A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸੋਲਖੀਆਂ ਸਾਹਿਬ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸੋ ਜਿਨ੍ਹਾਂ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ ਇੱਥੇ ਮਨਾਇਆ ਜਾ ਰਿਹਾ ਹੈ ਗੁਰਦੁਆਰਾ ਸੋਲਖੀਆਂ ਸਾਹਿਬ ਦੇ ਵਿੱਚ। ਬੀਬਾ ਕਮਲਜੀਤ ਕੌਰ ਜੀ ਦੀ ਅਗਵਾਈ ਦੇ ਵਿੱਚ ਇਹ ਸਾਲਾਨਾ ਮੇਲਾ ਜੋ ਇੱਥੇ ਮਨਾਇਆ ਜਾਂਦਾ ਹੈ। ਇੱਥੇ ਕੀਰਤਨ ਦਰਬਾਰ ਚੱਲ ਰਹੇ ਨੇ, ਗੁਰਬਾਣੀ ਦਾ ਪਾਠ, ਲੰਗਰ ਚੱਲ ਰਹੇ ਨੇ, ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਇੱਥੇ ਚੱਲ ਰਹੇ ਨੇ, ਕੈਂਪ ਲੱਗੇ ਹੋਏ ਨੇ, ਇੱਥੇ ਡਾਕਟਰ ਵੀ ਆਏ ਹੋਏ ਨੇ ਤੇ ਕੀਰਤਨ ਚੱਲ ਰਿਹਾ ਹੈ। ਸੋ ਤੁਹਾਨੂੰ ਦਿਖਾਉਂਦੇ ਆ ਇੱਥੋਂ ਦੀਆਂ ਝਲਕੀਆਂ। ਝਲਕੀਆਂ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਦੁਨੀਆ ਲਈ ਦਾਤ ਅਨਮੋਲ ਹੈ।
ਬੱਚਿਆਂ ਦਾ ਆਦਮੀ ਆਕਾਸ਼ ਵਿੱਚ ਉੱਡਦਾ ਹੈ, ਰੱਬ ਵੀ ਖਜ਼ਾਨੇ ਦੀ ਤਾਂ ਖੋਲ ਹੈ।
ਪਿਆ ਸਾਡਾ ਹੀ ਬੂਰ ਜੱਸ ਲਿਖੀ ਜਾਵੇ ਨੂਰ। ਪਿਆ ਸਾਡਾ ਹੀ ਬੂਰ
ਜੱਸ ਲਿਖੀ ਜਾਵੇ ਨੂਰ।
ਪਿਆ ਸਾਡਾ ਹੀ ਬੂਰ ਯੋਧਾ ਬਣੇਗਾ ਜਗਤ ਵਿੱਚ ਭਾਰਾ, ਯੋਧਾ ਬਣੇਗਾ ਜਗਤ ਵਿੱਚ ਭਾਰਾ, ਚੌਧਰੀ ਦੇ ਚੰਦ ਵਾਂਗਰਾਂ
ਜੱਸ ਲਿਖੀ ਜਾਵੇ ਨੂਰ। ਉਸ ਦੀਪ ਦਾ ਪਵੇ ਲਿਸ਼ਕਾਰਾ।
ਚੌਧਰੀ ਦੇ ਚੰਦ ਵਾਂਗਰਾਂ
ਉਸ ਦੀਪ ਦਾ ਪਵੇ ਲਿਸ਼ਕਾਰਾ।
ਅੱਜ ਲਈ ਰੱਬ ਜੰਮਿਆ
ਸੋਹਣਾ ਗੁਰੂ ਦਸਮੇਸ਼ ਦਾ ਦੁਲਾਰਾ। ਅੱਜ ਲਈ ਰੱਬ ਜੰਮਿਆ ਸੋਹਣਾ ਗੁਰੂ ਦਸਮੇਸ਼ ਦਾ ਦੁਲਾਰਾ।
ਚੌਧਰੀ ਦੇ
ਚੰਦ ਵਾਂਗਰਾਂ ਉਸ ਦੀਪ ਦਾ ਪਵੇ ਲਿਸ਼ਕਾਰਾ। ਅੱਜ ਲਈ ਰੱਬ ਜੰਮਿਆ।
ਜਨਮ ਮਰਨ ਦੁੱਖ ਮੈਂ ਨਾਹੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਬਲਵੰਤ ਸਿੰਘ ਆ ਜੀ।
ਜੀ, ਸੋ ਅੱਜ ਤੁਸੀਂ ਇਹ ਪਕੌੜਿਆਂ ਦੀ ਸੇਵਾ ਕਰ ਰਹੇ ਆ, ਕਿਵੇਂ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਸੋਹਣਾ ਲੱਗਦਾ ਜੀ, ਹਰੇਕ ਸਾਲ ਪਕੌੜਿਆਂ ਦੀ ਸੇਵਾ ਕਰਦੇ ਰਹਿੰਦੇ ਜੀ। ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਬਹੁਤ ਸ਼ਰਧਾ, ਪ੍ਰੇਮ ਸ਼ਰਧਾ ਨਾਲ ਮਨਾਇਆ ਜਾਂਦਾ ਵਾ।
ਓਕੇ, ਕਦੋਂ ਦੇ ਲੱਗੇ ਹੋਏ ਸੇਵਾ ਕਰਨ?
ਅੱਜ ਸਵੇਰੇ 5 ਵਜੇ ਦੇ ਲੱਗੇ ਹੋਏ ਆ ਜੀ।
ਅੱਛਾ ਜੀ।
ਹਾਂ ਜੀ, ਸਵੇਰੇ 5 ਵਜੇ ਦੇ।
ਪਕੌੜਿਆਂ ਦੀ ਸੇਵਾ ਕਰ ਰਹੇ।
ਹਾਂਜੀ, ਹਾਂਜੀ, 5 ਵਜੇ।
ਬੀਬੀ ਜੀ, ਆਪਣਾ ਸ਼ੁਭ ਨਾਮ ਜੀ?
ਕੁਲਦੀਪ ਕੌਰ।
ਓਕੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਕਿੱਥੋਂ ਆਏ?
ਰੋਪੜ ਤੋਂ।
ਰੋਪੜ ਤੋਂ। ਸੋ ਤੁਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਨੂੰ ਬਿਠਾ ਰਹੇ ਹੋ, ਚਾਹ ਪਕੌੜੇ ਛਕਾ ਰਹੇ ਹੋ।
ਹਾਂਜੀ, ਬਸ ਸੇਵਾ ਲੱਗੀ ਹੈ ਗੁਰੂ ਮਹਾਰਾਜ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ 10 ਫਰਵਰੀ ਨੂੰ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਇੱਥੇ ਪ੍ਰੋਗਰਾਮ ਕਰਾਇਆ ਜਾਂਦਾ ਹੈ। ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਜੀ। ਲੰਗਰ ਦੀ ਸੇਵਾ, ਪਕੌੜਿਆਂ ਦੀ ਸੇਵਾ, ਖੂਨਦਾਨ ਕੈਂਪ, ਬਲੱਡ ਕੈਂਪ ਤੇ ਜਨਰਲ ਕੈਂਪ, ਕਾਫੀ ਕੁਝ ਲੱਗਦਾ ਜੀ ਇੱਥੇ। ਤੇ ਅਸੀਂ ਵੀ ਹਰ ਸਾਲ ਦੀ ਇੱਥੇ ਸੇਵਾ ਕਰਨ ਪਹੁੰਚਦੇ ਹਾਂ। ਬਹੁਤ ਮਨ ਨੂੰ ਸ਼ਾਂਤੀ ਮਿਲਦੀ ਜਾ ਕੇ ਤੇ ਪਰ ਬਾਬਾ ਜੀ ਦੀ ਕਿਰਪਾ ਹੈ ਤੇ ਇੱਕ ਸਾਲ ਸਾਡਾ ਪਿੰਡ ਪੈਂਦਾ ਜੀ ਨਾਲੇ ਸਿੰਘ ਭਗਵੰਤਪੁਰ।
ਕਿੱਥੋਂ ਆਉਂਦੇ ਤੁਸੀਂ? ਸਿੰਘ ਤੋਂ?
ਹਾਂਜੀ, ਹਾਂਜੀ, ਹਾਂਜੀ। ਸੰਗਤ ਦੂਰ ਦੂਰ ਤੇ ਆਉਂਦੀ ਹੈ ਜੀ, ਬਾਹਰੋਂ ਵੀ ਸੰਗਤ ਆਉਂਦੀ ਹੈ ਜੀ, ਅਮਰੀਕਾ ਕੈਨੇਡਾ ਤੋਂ ਆਉਂਦੀ ਆ, ਇਲਾਕੇ ਦੇ ਬੰਦੇ ਆਉਂਦੇ ਆ ਸਾਰੇ। ਹਰੇਕ ਸਾਲ ਇਸੇ ਤਰ੍ਹਾਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਚੱਲ ਰਹੀ ਹੈ ਚਾਹ ਪਕੌੜਿਆਂ ਦੀ, ਸੋ ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਇਦਾਂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਇੱਥੇ ਆਈਆਂ ਸੰਗਤਾਂ ਨਤਮਸਤਕ ਹੋਈਆਂ ਨੇ ਤੇ ਬਾਕੀ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ। ਹੁੰਮ ਹੁਮਾ ਕੇ ਸੰਗਤਾਂ ਆ ਰਹੀਆਂ ਤੇ ਬਾਬਾ ਜੀ ਦੇ ਆਪਣਾ ਸ਼ਹੀਦੀ ਦਿਹਾੜੇ ਤੇ ਇੱਥੇ ਨਤਮਸਤਕ ਹੋ ਕੇ ਬੜੀ ਸ਼ਰਧਾ ਧੂਮਧਾਮ ਨਾਲ ਸੰਗਤਾਂ ਪਹੁੰਚ ਰਹੀਆਂ ਨੇ।
ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਚੱਲ ਰਿਹਾ ਸਾਰਾ ਲੰਗਰ, ਬਾਬਾ ਜੀ ਦੀ ਕਿਰਪਾ ਦੇ ਨਾਲ ਚੱਲ ਰਿਹਾ ਸਾਰਾ ਲੰਗਰ। ਬਹੁਤ ਦੂਰ ਦੁਰਾਡੇ ਤੋਂ ਸੰਗਤ ਆ ਰਹੀ ਹੈ, ਨਾਮਚਕਰ ਹੋ ਰਹੀ ਹੈ।
ਸੋ ਕੈਂਪ ਵੀ ਲੱਗੇ ਹੋਏ ਨੇ, ਹੋਰ ਵੀ ਕਾਫੀ ਸੇਵਾ ਹੋ ਰਹੀ।
ਹਾਂ ਜੀ, ਖੂਨਦਾਨ ਕੈਂਪ ਲੱਗਿਆ ਹੋਇਆ ਜੀ, ਬਾਹਰ ਲੰਗਰ ਜਲੇਬੀਆਂ ਦਾ ਲੰਗਰ ਚੱਲ ਰਿਹਾ ਜੀ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ। ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਰਾਜਵਿੰਦਰ ਕੌਰ ਹੈ ਜੀ।
ਕਿੱਥੋਂ ਆਏ ਤੁਸੀਂ?
ਪਿੰਡ ਨਿਹੋਲਕਾ ਕੁਰਾਲੀ ਤੋਂ ਜੀ।
ਓਕੇ, ਸੋ ਤੁਸੀਂ ਅੱਜ ਸੋਲਖੀਆਂ ਦੇ ਵਿੱਚ ਬੜੀ ਸੇਵਾ ਕਰ ਰਹੇ ਹੋ, ਬੜੀ ਸ਼ਰਧਾ ਭਾਵਨਾ ਦੇ ਨਾਲ ਲੱਗੇ ਹੋਏ ਹੋ, ਭਾਂਡਿਆਂ ਦੀ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਜੀ ਸੇਵਾ ਕਰਕੇ ਤੇ ਬਹੁਤ ਹੀ ਮਨ ਪ੍ਰਸੰਨ ਹੋ ਰਿਹਾ ਇੱਥੇ ਸੇਵਾ ਕਰਕੇ।
ਜੀ। ਵਾਹ ਜੀ ਵਾਹ। ਕਦੋਂ ਦੇ ਲੱਗੇ ਹੋਏ ਸੇਵਾ ਕਰਨ ਤੁਸੀਂ?
ਹਾਂਜੀ। ਹੋ ਗਈ 2 ਕੁ ਘੰਟੇ ਹੋ ਗਏ।
2-3 ਘੰਟੇ ਹੋ ਗਏ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਵਧੀਆ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗ ਰਿਹਾ ਜੀ, ਬਾਬਾ ਜੀ ਦੀ ਬਹੁਤ ਕਿਰਪਾ ਹੈ।
ਜੀ। ਓਕੇ, ਲੰਗਰ ਪਾਣੀ ਤੁਸੀਂ ਛਕ ਲਿਆ?
ਹਾਂਜੀ ਹਾਂਜੀ ਹਾਂਜੀ।
ਜੀ। ਸੋ ਬਹੁਤ ਵਧੀਆ ਗੱਲ ਹੈ, ਇਦਾਂ ਹੀ ਸੇਵਾ ਤੁਸੀਂ ਕਰਦੇ ਰਹੋ ਸ਼ਰਧਾ ਭਾਵਨਾ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਧ ਸੰਗਤਾਂ ਨੂੰ ਤਕਰੀਬਨ ਅੱਧੇ ਮਿੰਟ ਲਈ ਕਥਾ ਵਿਚਾਰਾਂ ਦਾ ਧਿਆਨ ਕਰਨਗੇ। ਸੋ ਸੰਗਤਾਂ ਨੂੰ ਬੇਨਤੀ ਭਾਈ, ਪਿਆਰ ਨਾਲ ਸੰਗਤਾਂ ਦੇ ਵਿੱਚ ਇਸੇ ਤਰ੍ਹਾਂ ਸਜ ਕੇ ਬੈਠਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ। ਦਸੇ ਗੁਰੂ ਸਾਹਿਬਾਨ ਨੇ 239 ਸਾਲ ਸਾਨੂੰ ਜ਼ਿੰਦਗੀ ਦੇ ਵਿੱਚ ਜੋ ਵੀ ਸਭ ਕੁਝ ਕਰਕੇ ਦਿਖਾਇਆ, ਪ੍ਰੈਕਟੀਕਲ ਦਾ ਕਰਕੇ ਦਿਖਾਇਆ। ਇਸ ਕਰਕੇ ਆਪਾਂ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ, ਅੰਮ੍ਰਿਤ ਵੇਲੇ ਉੱਠੀਏ, ਬਾਣੀ ਪੜ੍ਹੀਏ।
ਜਿਨ੍ਹਾਂ ਕਿ ਆਪ ਸਭ ਸੰਗਤਾਂ ਨਾਲ ਗੁਰਮੁਖ ਵਿਚਾਰਾਂ ਨੂੰ ਸਾਂਝ ਪਾਈ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਸੰਗਤ ਨੂੰ ਪਿੱਛੇ ਘੱਟ ਦਿਖ ਰਿਹਾ, ਕਿਉਂਕਿ ਸਟੈਂਡ ਦੇ ਕੋਲ ਕੈਮਰੇ ਲੱਗੇ ਹੋਏ।
ਕਿੰਨੇ ਕਿੰਨੇ ਸ਼ੰਕੇ ਗੁਰੂ ਪ੍ਰਤੀ ਹੋ ਜਾਂਦੇ ਨੇ। ਅਸੀਂ ਸੇਵਾ ਕਰਦੇ ਸੀ, ਅਸੀਂ ਗੁਰਦੁਆਰਾ, ਸਾਡੇ ਨਾਲ ਐ ਕਿਉਂ ਹੋ ਗਿਆ? ਉਹ ਸਿੱਖਾ, ਤੇਰੇ ਅੰਦਰ ਸਿਦਕ ਵੀ ਹੋਣਾ ਚਾਹੀਦਾ ਹੈ। ਤੂੰ ਇਹ ਹੈ, ਮੈਂ ਜੁੜਿਆ ਤਾਂ ਮੈਨੂੰ ਕੋਈ ਤੋੜ ਨਹੀਂ ਸਕਦਾ। ਦੁਨੀਆ ਦਾ ਕੋਈ ਦੁੱਖ, ਦੁਨੀਆ ਦਾ ਕੋਈ ਸੰਕਟ, ਦੁਨੀਆ ਦੀ ਕੋਈ ਸ਼ਕਤੀ ਮੈਨੂੰ ਮੇਰੇ ਗੁਰੂ ਨਾਲੋਂ ਤੋੜ ਨਹੀਂ ਸਕਦੀ। ਇਹਨੂੰ ਪ੍ਰੀਤ ਕਹਿ ਲਓ, ਪ੍ਰੀਤ ਐਦਾਂ ਦੀ ਹੋਣੀ ਚਾਹੀਦੀ। ਇਹਨੂੰ ਜਜ਼ਬਾ ਕਹਿ ਲਓ, ਇਹਨੂੰ ਚਾਅ ਕਹਿ ਲਓ, ਆਪਣੇ ਗੁਰੂ ਪ੍ਰਤੀ, ਸਿੱਖੀ ਪ੍ਰਤੀ ਚਾਅ ਐਦਾਂ ਦਾ ਹੋਣਾ ਚਾਹੀਦਾ। ਮੂਹੇ ਮਰਨੇ ਕਾ ਚਾਉ ਹੈ, ਮਰੋ ਤਾਂ ਜੇ ਮੈਂ ਮਰਾਂ, ਸਿੱਖੀ ਕਮਾਉਂਦਾ ਮਰ ਜਾਵਾਂ, ਸੇਵਾ ਕਰਦਾ ਮਰ ਜਾਵਾਂ।
ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਅਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਜੀ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀਓ। ਆਪ ਜੀ ਨੇ ਆਪਣੇ ਦਰ ਤੇ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਵਾਨ ਕਰ ਲੈਣੀ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸ਼ਹੀਦੋ ਸਿੰਘੋ, ਆਪ ਜੀਆਂ ਦੇ ਸਾਲਾਨਾ ਸ਼ਹੀਦੀ ਜੋੜ ਮੇਲਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀਆਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਸੋਲਖੀਆਂ ਵਿਖੇ ਆਪ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਹੋਈ ਸਤਿਗੁਰੂ ਜੀ, ਆਪ ਜੀ ਦੇ ਸ਼ਹੀਦੀ ਸਮਾਗਮ ਜੋ ਕਿ ਅੰਮ੍ਰਿਤ ਵੇਲੇ ਸਤਿਗੁਰੂ ਜੀਓ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਦੇ ਅੰਦਰ ਦੀਵਾਨ ਸਜਾਏ ਸਤਿਗੁਰੂ ਜੀਓ। ਸਜੇ ਦੀਵਾਨਾਂ ਦੇ ਅੰਦਰ ਸੰਤ ਮਹਾਂਪੁਰਸ਼, ਰਾਗੀ ਸਿੰਘ ਸਾਹਿਬਾਨ, ਢਾਡੀ ਸਿੰਘ ਸਾਹਿਬਾਨ ਜੀਓ, ਆਪ ਜੀਆਂ ਦੀ ਛਤਰ ਛਾਇਆ ਹੇਠ।
ਅਤੇ ਸੰਤ ਬੀਬਾ ਕਮਲਜੀਤ ਕੌਰ, ਭਾਈ ਨਿਰਭੈ ਸਿੰਘ ਜੀ ਖਾਲਸਾ, ਉਹਨਾਂ ਦੀ ਪ੍ਰੇਰਨਾ ਦੇ ਸਦਕਾ ਸਤਿਗੁਰੂ ਜੀ ਇਸ ਵੇਲੇ ਸੰਪੂਰਨ ਹੋਇਆ। ਸੋ ਆਪ ਜੀ ਦੇ ਚਰਨ ਕਮਲਾਂ ਦੇ ਵਿੱਚ ਸਤਿਗੁਰੂ ਜੀਓ ਸਮਾਗਮਾਂ ਦੀ ਸਮਾਪਤੀ ਦੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨਾ ਸਤਿਗੁਰੂ ਜੀਓ। ਆਪ ਜੀ ਦੇ ਸੁੰਦਰ ਸਰੂਪਾਂ ਨੂੰ ਸੁੰਦਰ ਸੋਹਣੇ ਪੋਸ਼ਾਕੇ ਪਹਿਨਾਏ। ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ।